ਮੰਡੀ ਦੇ ਵਿੱਚ ਇਕੱਠੇ ਹੋ ਕੇ ਆਪਾਂ ਨੇ ਪੁਤਲੇ ਫੂਕਣੇ, ਕਿਉਂਕਿ ਜਿਹੜੀ ਸਰਕਾਰ ਇਹ ਕਹਿੰਦੀ ਨਹੀਂ ਥੱਕਦੀ ਤੀ ਵੀ ਅਸੀਂ ਲੋਕਾਂ ਲਈ ਆ ਤੇ ਲੋਕਾਂ ਦੇ ਲਈ ਖੜਾਂਗੇ, ਉਹੀ ਸਰਕਾਰ ਅੱਜ ਲੋਕਾਂ ਦੇ ਉੱਤੇ ਜ਼ੁਲਮ ਕਰ ਰਹੀ ਹੈ, ਕਿਉਂਕਿ ਜਿਹੜਾ ਫਸਲਾਂ ਦੀ ਰਹਿੰਦ ਖੂੰਹਦ ਹੈ, ਉਸ ਦਾ ਮੁਆਵਜ਼ਾ ਜਾਂ ਪਰਾਲੀ ਨੂੰ ਚੱਕਣ ਦੀ ਬਜਾਏ ਇਹ ਕਿਸਾਨਾਂ ਦੇ ਸਿਰ ਸਾਰਾ ਠੀਕਰਾ ਭੰਨਿਆ ਜਾ ਰਿਹਾ ਹੈ, ਕਿਸਾਨ ਨੂੰ ਦੋਸ਼ੀ ਬਣਾਇਆ ਜਾ ਰਿਹਾ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ, ਮਾਤਾਵਾਂ ਭੈਣਾਂ ਨੂੰ, ਕਿਸਾਨ ਭਰਾਵਾਂ ਨੂੰ, ਕੱਲ੍ਹ ਨੂੰ ਸਹੀ ਦਸ ਵਜੇ ਆਪਾਂ ਅਨਾਜ ਮੰਡੀ 'ਚ ਇਕੱਠੇ ਹੋ ਕੇ ਤਹਿਸੀਲ ਦੇ ਮੂਹਰੇ ਦੋਨੇ ਸਰਕਾਰਾਂ ਦੇ ਪੁਤਲੇ ਫੂਕਣੇ ਆ, ਕਿਉਂਕਿ ਜਿਹੜਾ ਆਉਣ ਵਾਲਾ ਸੀਜ਼ਨ ਹੈ ਕਿ ਇਹ ਸਰਕਾਰ ਜਾਂ ਤਾਂ ਦੋ ਸੌ ਰੁਪਇਆ ਕੁਇੰਟਲ ਦਾ ਕਿਸਾਨਾਂ ਨੂੰ ਮੁਆਵਜ਼ਾ ਦੇਵੇ ਜਾਂ ਫਿਰ ਘਰਾਂ ਦੇ ਵਿੱਚ ਜਿਹੜੀ ਛਾਪੇਮਾਰੀ ਕਰਕੇ ਚੁੱਲ੍ਹਿਆਂ ਦੇ ਉੱਤੇ ਪੁਲਿਸ ਚੜ੍ਹਦੀ ਹੈ ਤੇ ਡਰਾਵੇ ਦਿੰਦੀ ਹੈ, ਜੁਰਮਾਨੇ ਕਰਨ ਦੀਆਂ ਜਿਹੜੀਆਂ ਆ ਕੇ ਧਮਕੀਆਂ ਦਿੰਦੇ ਨੇ, ਉਸ ਨੂੰ ਠੱਲ੍ਹ ਪਾਉਣ ਦੇ ਲਈ ਕੱਲ੍ਹ ਨੂੰ ਦਸ ਵਜੇ ਆਪਾਂ ਨੇ ਤਹਿਸੀਲ ਮੂਹਰੇ ਸਰਕਾਰ ਦਾ ਜਿਹੜਾ ਪੁਤਲਾ ਫੂਕਣਾ। ਇਸ ਕਰਕੇ ਕਿਸਾਨ ਭਰਾ ਤੇ ਬੀਬੀਆਂ ਨੂੰ ਬੇਨਤੀ ਹੈ।